ਅੱਜ 1.5 ਸਾਲ ਹੋ ਗਿਆ, ਇੱਕ ਹਫ਼ਤੇ ਦੇ ਤਿੰਨ ਤਿੰਨ ਗੇੜੇ ਮੀਟਿੰਗਾਂ ਕਰਨ ਵਾਸਤੇ ਪ੍ਰਸ਼ਾਸਨ ਨਾਲ ਅਸੀਂ ਆਉਂਦੇ ਰਹੇ, ਪਰ ਹੁੰਦਾ ਕੀ, ਉਹਦਾ ਰਿਜ਼ਲਟ ਕੀ ਆ? ਜ਼ੀਰੋ। ਕੋਈ ਗੈਂਗਸਟਰ ਫੜਨਾ ਹੋਵੇ, ਕੋਈ ਮਾੜਾ ਬੰਦਾ ਫੜਨਾ ਹੋਵੇ, ਇਹ ਖੁੱਡਾਂ ਚੋਂ ਕੱਢ ਲੈਂਦੇ ਨੇ। ਵਿਦੇਸ਼ਾਂ ਚੋਂ ਜਾ ਕੇ ਇਹਨਾਂ ਨੇ ਗੈਂਗਸਟਰ ਚੱਕ ਚੱਕ ਲਿਆਂਦੇ ਨੇ। ਨਾਲੇ ਕਹੀ ਜਾਂਦੇ ਉਹ ਬਾਰਡਰ ਤੇ ਬੈਠੇ ਹੋਏ ਆ, ਰਾਜਸਥਾਨ ਤੇ ਪੰਜਾਬ ਦੇ ਬਾਰਡਰ ਤੇ, ਖਰੇ ਕਿ ਰਾਜਸਥਾਨ ਹਰਿਆਣੇ ਦੇ ਬਾਰਡਰ ਤੇ ਉੱਥੇ ਰਹਿ ਰਹੇ ਨੇ। ਜੇ ਪੁਲਿਸ ਨੂੰ ਪਤਾ ਫਿਰ ਅਰੈਸਟ ਕਿਉਂ ਨਹੀਂ ਪਾਉਂਦੇ? ਲੜਕੀ ਜਾਂ ਲੜਕਾ ਸਾਡਾ ਬਾਹਰ ਚਲੇ ਜਾਵੇਗਾ ਤੇ ਸਾਡੇ ਹਾਲਾਤ ਸੁਧਰ ਜਾਣਗੇ। ਜਦੋਂ 15 15 20 20 ਲੱਖ ਰੁਪਈਆ ਇਹਨਾਂ ਨੇ ਲੈ ਲਿਆ, ਕਿਸੇ ਤੋਂ 12 ਲੈ ਲਿਆ, ਕਿਸੇ ਤੋਂ 8 ਲੈ ਲਿਆ, ਲੈ ਕੇ ਇਹ ਭੱਜ ਗਏ ਨੇ। ਇੱਥੇ ਕਈ ਪਰਿਵਾਰ ਇਦਾਂ ਦੇ ਨੇ ਜਿਹੜੇ ਹਰ ਮਹੀਨੇ ਵਿਚਾਰੇ 20,000 ਰੁਪਈਆ ਵਿਆਜ ਭਰ ਰਹੇ ਨੇ, ਤੇ ਉਹ ਤੁਸੀਂ ਦੇਖੋ ਕਿ ਨਾ ਉਹਨਾਂ ਕੋਲੇ ਕੋਈ ਜੌਬ ਆ, ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂ। ਕਿ ਇੱਕ ਬੰਦੇ ਦੇ 8 ਆਫਿਸ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ, ਉਹਨਾਂ ਨੂੰ ਲਾਇਸੈਂਸ ਕਿਹਨੇ ਦਿੱਤੇ? ਉਹਦੇ ਨਾਂ ਤੇ ਕੰਪਨੀ ਖੋਲੀ ਹੋਈ ਇਹਨਾਂ ਨੇ। ਉਹ ਕਹਿੰਦਾ ਮੈਨੂੰ ਤਾਂ 2000 ਰੁਪਈਆ ਦਿੰਦੇ ਸੀ ਹਫਤੇ ਦਾ, ਮੈਂ ਆਪਦਾ ਪੈਗ ਪੁੱਗ ਲਾ ਛੱਡਦਾ ਸੀ। ਕਹਿੰਦਾ ਮੈਨੂੰ ਨਹੀਂ ਪਤਾ, ਮੇਰਾ ਆਧਾਰ ਕਾਰਡ ਵੀ ਲੈ ਕੇ ਤੇ ਅੰਗੂਠੇ ਵੀ ਲਵਾ ਲਏ। ਇਹਨਾਂ ਲੋਕਾਂ ਨੇ ਜਾਲ ਹੀ ਇਦਾਂ ਦਾ ਬੁਣਿਆ ਹੋਇਆ ਮੱਕੜੀ ਵਾਂਗ ਕਿ ਜਦੋਂ ਇੱਕ ਵਾਰ ਬੰਦਾ ਇਹਨਾਂ ਦੇ ਟੱਚ 'ਚ ਆ ਗਿਆ, ਉਹ ਕਦੇ ਬਚ ਕੇ ਨਹੀਂ ਨਿਕਲ ਸਕਦਾ।
ਚੰਡੀਗੜ੍ਹ ਤੇ ਮੋਹਾਲੀ ਦੀ ਸਰਹੱਦ ਦੇ ਉੱਪਰ ਇਮੀਗ੍ਰੇਸ਼ਨਾਂ ਦੇ ਸਤਾਏ ਹੋਏ ਪੀੜਤ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਨਾਲ ਵੀ ਕਈ ਵਾਰ ਜਿਹੜਾ ਗੱਲਬਾਤ ਦਾ ਰੇੜਕਾ ਚੱਲਿਆ, ਪਰ ਬਰਕਰਾਰ ਨਜ਼ਰ ਨਹੀਂ ਆਉਂਦਾ। ਇਸੇ ਤੋਂ ਬਾਅਦ ਅੱਜ ਜਿਹੜਾ ਇੱਥੇ ਇਮੀਗ੍ਰੇਸ਼ਨ ਪੀੜਤ ਨੇ, ਉਹਨਾਂ ਦੇ ਵੱਲੋਂ ਇੱਥੇ ਸੰਘਰਸ਼ ਵਿੱਢਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ ਦਾਖਲੇ ਨੂੰ ਲੈ ਕੇ ਇੱਥੇ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਸਖਤ ਬੈਰੀਕੇਡਿੰਗ ਕਰਕੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਸੁਰੱਖਿਆ ਬਲ ਉਹ ਤਾਇਨਾਤ ਕੀਤਾ ਗਿਆ। ਤਾਂ ਇੱਥੇ ਯੂਨੀਅਨ ਦੇ ਨਾਲ ਸੰਬੰਧਿਤ ਜਿਹੜੇ ਪੀੜਤ ਪਰਿਵਾਰਾਂ ਦੀ ਇੱਕ ਯੂਨੀਅਨ ਬਣੀ ਹੋਈ ਹੈ ਔਰ ਇਸੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਤੋਂ ਸੁੱਖ ਗਿੱਲ ਮੋਗਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਲੰਬੇ ਸਮੇਂ ਤੋਂ ਗੱਲਬਾਤ ਦਾ ਸਿਲਸਿਲਾ ਚੱਲਦਾ ਆਉਂਦਾ ਹੈ, ਵੱਡੀ ਅਮਾਉਂਟ ਹੈ ਜਿਹੜੀ ਉਹ ਤੁਹਾਡੇ ਵੱਲੋਂ ਪੈਸਿਆਂ ਦੀ ਏਜੰਟਾਂ ਦੇ ਵੱਲੇ ਬਕਾਇਦਾ ਆ, ਤੇ ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ?
ਦੇਖਣਾ ਕੀ ਹੈ ਰਜਿੰਦਰ ਜੀ, ਬਈ ਤਕਰੀਬਨ 1.5 ਸਾਲ ਹੋ ਗਿਆ ਸਾਨੂੰ ਇਸ ਮਸਲੇ ਦੇ ਵਿੱਚ ਚੰਡੀਗੜ੍ਹ ਦੇ, ਮੈਨੂੰ ਲੱਗਦਾ 1000 ਗੇੜਾ ਮੈਂ ਲਾ ਲਿਆ ਹੋਣਾ ਗੱਡੀ ਦੇ ਉੱਪਰ। ਤੇ ਜਦੋਂ ਆਈਦਾ ਆ, ਬਸ ਇੱਕ ਹਫ਼ਤੇ ਦਾ ਸਮਾਂ ਦੇ ਦਿਓ, 10 ਦਿਨਾਂ ਨੂੰ ਤੁਹਾਡਾ ਕੰਮ ਹੋ ਜੂ। ਪਰ ਅੱਜ 1.5 ਸਾਲ ਹੋ ਗਿਆ, ਇੱਕ ਹਫ਼ਤੇ ਦੇ ਤਿੰਨ ਤਿੰਨ ਗੇੜੇ ਮੀਟਿੰਗਾਂ ਕਰਨ ਵਾਸਤੇ ਪ੍ਰਸ਼ਾਸਨ ਨਾਲ ਅਸੀਂ ਆਉਂਦੇ ਰਹੇ, ਪਰ ਹੁੰਦਾ ਕੀ, ਉਹਦਾ ਰਿਜ਼ਲਟ ਕੀ ਆ? ਜ਼ੀਰੋ। ਅਖੀਰ ਅਸੀਂ ਪਿੱਛੇ 3 ਵਾਰ ਅਸੀਂ ਸੀਐਮ ਘਿਰਾਓ ਦਾ ਸੱਦਾ ਦਿੱਤਾ ਸੀਗਾ, ਪਰ ਉਦੋਂ ਵੀ ਸਾਡੇ ਰੱਦ ਕਰਾ ਦਿੱਤੇ ਗਏ ਕਿ 10 ਦਿਨਾਂ ਦੇ ਵਿੱਚ ਅਸੀਂ ਬੰਦੇ ਫੜ ਲੈਣੇ, ਜਿਵੇਂ ਹੁਣ ਕਰੀ ਜਾਂਦਾ ਪ੍ਰਸ਼ਾਸਨ। ਹੁਣ ਵੀ ਇਹੀ ਕਹਿ ਰਹੇ ਕਿ ਸਾਨੂੰ 1 ਮਹੀਨੇ ਦਾ ਟਾਈਮ ਦੇ ਦਿਓ, ਅਸੀਂ ਉਹਦੀ ਪ੍ਰਾਪਰਟੀ ਸੀਜ਼ ਕਰਾ ਕੇ ਤੇ ਬਸ ਉਹਨਾਂ ਨੂੰ ਭਗੌੜੇ ਕਰ ਦਾਂਗੇ। ਪਰ ਅੱਜ ਤੱਕ ਯਾਰ ਫੜੇ ਕਿਉਂ ਨਹੀਂ ਗਏ? ਕੋਈ ਗੈਂਗਸਟਰ ਫੜਨਾ ਹੋਵੇ, ਕੋਈ ਮਾੜਾ ਬੰਦਾ ਫੜਨਾ ਹੋਵੇ, ਇਹ ਖੁੱਡਾਂ ਚੋਂ ਕੱਢ ਲੈਂਦੇ ਨੇ। ਵਿਦੇਸ਼ਾਂ ਚੋਂ ਜਾ ਕੇ ਇਹਨਾਂ ਨੇ ਗੈਂਗਸਟਰ ਚੱਕ ਚੱਕ ਲਿਆਂਦੇ ਨੇ। ਉਹਨਾਂ ਦਾ ਕਿੱਦਾਂ ਪਤਾ ਲੱਗ ਜਾਂਦਾ? ਉਹ ਕਿਹੜਾ ਫੋਨ ਚਲਾਉਂਦੇ ਨੇ? ਉਹ ਵੀ ਤਾਂ WhatsApp use ਕਰਦੇ ਨੇ।
ਇਹ ਵੀ ਬੰਦੇ WhatsApp use ਕਰ ਰਹੇ ਆ। ਕੁਲਵੀਰ ਕੌੜਾ, ਉਹਦੀ ਮਿਸਿਜ ਰੀਤ ਕੌੜਾ, ਨਿਸ਼ਾਨ ਕੌੜਾ, ਸਾਰਿਆਂ ਦੇ ਫੋਨ ਚੱਲ ਰਹੇ ਨੇ। ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ, 1% ਵੀ ਹੈ। ਜੇ ਕਹਿੰਦੇ ਨੇ ਸਾਨੂੰ ਕਿ WhatsApp America ਦੀ ਕੰਪਨੀ ਆ, ਸਾਨੂੰ ਕਹਿੰਦੇ ਉੱਥੇ ਇਹਨਾਂ ਦਾ ਡਾਟਾ ਭੇਜਿਆ, ਉਹ ਸਾਨੂੰ ਦੱਸਣਗੇ, ਫਿਰ ਮਤਲਬ ਇਹਨਾਂ ਨੂੰ ਅਸੀਂ ਨਾ ਲੱਭਾਂਗੇ ਤੇ ਫਿਰ ਗ੍ਰਿਫਤਾਰ ਕਰਾਂਗੇ। ਨਾਲੇ ਕਹੀ ਜਾਂਦੇ ਉਹ ਬਾਰਡਰ ਤੇ ਬੈਠੇ ਹੋਏ ਆ, ਰਾਜਸਥਾਨ ਤੇ ਪੰਜਾਬ ਦੇ ਬਾਰਡਰ ਤੇ, ਖਰੇ ਕਿ ਰਾਜਸਥਾਨ ਹਰਿਆਣੇ ਦੇ ਬਾਰਡਰ ਤੇ ਉੱਥੇ ਰਹਿ ਰਹੇ ਨੇ। ਜੇ ਪੁਲਿਸ ਨੂੰ ਪਤਾ ਫਿਰ ਅਰੈਸਟ ਕਿਉਂ ਨਹੀਂ ਪਾਉਂਦੀ? ਸਾਨੂੰ ਲੋਕਾਂ ਨੂੰ ਕਿਉਂ ਖੱਜਲ ਕਰਦੇ ਨੇ? ਕਿਸੇ ਵਿਚਾਰੇ ਨੇ ਘਰ ਵੇਚਿਆ, ਕਿਸੇ ਨੇ ਜ਼ਮੀਨ ਵੇਚੀ ਆ, ਕਿਸੇ ਦੀ ਰੋਟੀ ਪੱਕਦੀ, ਕਿਸੇ ਦਾ ਚੁੱਲ੍ਹਾ ਵੀ ਨਹੀਂ ਤਪਦਾ, ਕਿਉਂਕਿ ਹਾਲਾਤ ਉਹਨਾਂ ਦੇ ਇਦਾਂ ਦੇ ਸੀ। ਉਹਨਾਂ ਸੋਚਿਆ ਸੀ ਕਿ ਸਾਡੀ ਗੁੜੀਆ, ਲੜਕੀ ਜਾਂ ਲੜਕਾ ਸਾਡਾ ਬਾਹਰ ਚਲੇ ਜਾਵੇਗਾ ਤੇ ਸਾਡੇ ਹਾਲਾਤ ਸੁਧਰ ਜਾਣਗੇ। ਜਦੋਂ 15-15 20-20 ਲੱਖ ਰੁਪਈਆ ਇਹਨਾਂ ਨੇ ਲੈ ਲਿਆ, ਕਿਸੇ ਤੋਂ 12 ਲੈ ਲਿਆ, ਕਿਸੇ ਤੋਂ 8 ਲੈ ਲਿਆ, ਲੈ ਕੇ ਇਹ ਭੱਜ ਗਏ ਨੇ ਤੇ ਲੋਕਾਂ ਨੇ ਜਿਨ੍ਹਾਂ ਤੋਂ ਪੈਸੇ ਫੜੇ ਸੀ ਉਹ ਵਿਆਜਾਂ ਭਰ ਰਹੇ ਨੇ। ਉਹ ਇੱਥੇ ਕਈ ਪਰਿਵਾਰ ਇਦਾਂ ਦੇ ਨੇ ਜਿਹੜੇ ਹਰ ਮਹੀਨੇ ਵਿਚਾਰੇ 20,000 ਰੁਪਈਆ ਵਿਆਜ ਭਰ ਰਹੇ ਨੇ ਤੇ ਉਹ ਤੁਸੀਂ ਦੇਖੋ ਕਿ ਨਾ ਉਹਨਾਂ ਕੋਲੇ ਕੋਈ ਜੌਬ ਆ, ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂ। ਇੰਨੇ ਕੁ ਦੁਖੀ ਹੋਏ ਪਏ ਨੇ ਲੋਕ। ਅੱਜ ਅੱਕ ਕੇ ਅਸੀਂ ਇੱਥੇ ਚੰਡੀਗੜ੍ਹ ਜਿਹੜਾ ਸੀਐਮ ਦਾ ਘਿਰਾਓ ਕਰਨ ਜਾ ਰਹੇ। ਤੁਸੀਂ ਦੇਖੋ ਵੱਡੇ ਵੱਡੇ ਬੈਰੀਕੇਟਿੰਗ ਕਰਕੇ ਇਹਨਾਂ ਨੇ ਵਾਟਰ ਕੈਨਨ ਰੋਕੀਆਂ ਹੋਈਆਂ ਨੇ, ਲਾਠੀਆਂ ਫੜੀਆਂ ਹੋਈਆਂ ਨੇ, ਪੁਲਿਸ ਤਿਆਰ ਬਰ ਤਿਆਰ ਆ।
ਜਦੋਂ ਪਤਾ ਸੀ ਏਜੰਟਾਂ ਦੇ ਵੱਲੋਂ ਠੱਗੀ ਕੀਤੀ ਜਾਂਦੀ ਹੈ, ਇੱਕ ਤੋਂ ਬਾਅਦ ਦੂਜਾ ਦਫ਼ਤਰ, ਦੂਜੇ ਤੋਂ ਬਾਅਦ ਤੀਜਾ ਦਫ਼ਤਰ ਲਗਾਤਾਰ ਖੋਲ੍ਹੇ ਜਾਂਦੇ ਨੇ, ਤੇ ਫਿਰ ਇੰਨੇ ਲੋਕ ਜਿਹੜੇ ਨੇ ਉਹ ਕਰੋੜਾਂ ਦੇ ਹਿਸਾਬ ਦੇ ਨਾਲ ਇੰਨੀ ਵੱਡੀ ਠੱਗੀ ਦਾ ਸ਼ਿਕਾਰ ਹੋ ਕਿਵੇਂ ਗਏ?
ਸਰ, ਤੁਸੀਂ ਇਹ ਦੇਖੋ ਕਿ ਇੱਕ ਬੰਦੇ ਦੇ 8 ਆਫਿਸ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ, ਉਹਨਾਂ ਨੂੰ ਲਾਇਸੈਂਸ ਕਿਹਨੇ ਦਿੱਤੇ? ਪੁਲਿਸ ਨੇ, ਪ੍ਰਸ਼ਾਸਨ ਨੇ ਦਿੱਤੇ ਨਾ। ਡੀਸੀ ਸਾਹਿਬ ਤੋਂ ਲਾਇਸੈਂਸ ਇਹਨਾਂ ਦੇ ਇਸ਼ੂ ਹੁੰਦੇ ਨੇ। ਦੇਖੋ ਫਿਰ ਉਹਨਾਂ ਨੇ ਲਾਇਸੈਂਸ ਆਪਣੇ ਨਾਮ ਤੇ ਨਹੀਂ ਲਏ, ਭਤੀਜੇ ਦੇ ਨਾਮ ਤੇ, ਜਾਂ ਉਹਨਾਂ ਨੇ ਜਿਹੜਾ ਕੋਈ ਉਹਨਾਂ ਦਾ EMPLOYE ਸੀਗਾ, ਕੋਈ ਡਰਾਈਵਰ ਸੀਗਾ, ਕੋਈ ਬਾਊਂਸਰ ਸੀਗਾ, ਉਹਨਾਂ ਦੇ ਨਾਂ ਤੇ ਇਹਨਾਂ ਨੇ। ਇੱਕ ਅਸੀਂ ਬੰਦੇ ਦੀ ਪੜਤਾਲ ਕੀਤੀ, ਉਹ ਐਸਸੀ ਸੀ ਵਿਚਾਰਾ, ਇਹਨਾਂ ਦਾ ਡਰਾਈਵਰ ਸੀ। ਜਦੋਂ ਉਹਦੇ ਘਰੇ ਗਏ, ਉਹਦੀ ਤਾਂ ਛੱਤ ਡਿੱਗਣ ਵਾਲੀ ਹੈ ਤੇ ਉਹਦੇ ਨਾਂ ਉਹਦੇ ਖਾਤੇ 'ਚ ਪੈਸੇ ਪਵਾ ਰਹੇ ਨੇ, ਉਹਦੇ ਨਾਂ ਤੇ ਕੰਪਨੀ ਖੋਲ੍ਹੀ ਹੋਈ ਇਹਨਾਂ ਨੇ। ਉਹ ਕਹਿੰਦਾ ਮੈਨੂੰ ਤਾਂ 2000 ਰੁਪਈਆ ਦਿੰਦੇ ਸੀ ਹਫ਼ਤੇ ਦਾ, ਮੈਂ ਆਪਦਾ ਪੈਗ ਪੁੱਗ ਲਾ ਛੱਡਦਾ ਸੀ। ਕਹਿੰਦਾ ਮੈਨੂੰ ਨਹੀਂ ਪਤਾ, ਮੇਰਾ ਆਧਾਰ ਕਾਰਡ ਵੀ ਲੈ ਕੇ ਤੇ ਅੰਗੂਠੇ ਵੀ ਲਵਾ ਲਏ। ਐਦਾਂ ਦੇ ਹਾਲਾਤ ਬਣ ਕੇ ਇਹਨਾਂ ਨੇ 8 ਆਫਿਸ ਜਦੋਂ ਖੋਲ੍ਹੇ ਇੱਥੇ, ਤਾਂ ਬਹੁਤ ਇੰਟੈਲੀਜੈਂਟ ਜਿਹੜੇ ਲੜਕੀਆਂ ਲੜਕੇ ਇਹਨਾਂ ਨੇ ਰੱਖੇ ਹੋਏ ਸੀ। ਡੇਲੀ ਉਹ ਲੋਕਾਂ ਨੂੰ ਫੋਨ ਲਾਉਂਦੇ ਸੀ ਕਿ ਤੁਹਾਡੀ LMI ਆ ਗਈ, ਤੁਹਾਡੇ ਪੇਪਰ ਆ ਗਏ, ਤੁਹਾਡੀ ਹੁਣ ਆਪਣੀ ਇੰਟਰਵਿਊ ਹੋ ਜਾਣੀ ਆ, ਤੁਸੀਂ ਬਾਹਰ ਚਲੇ ਜਾਣਾ। ਸੁਪਨੇ ਹੀ ਇਦਾਂ ਦੇ ਦਿਖਾਏ। ਤੁਸੀਂ ਇਹ ਦੇਖੋ, ਸਾਡੇ ਨਾਲ ਇੱਕ ਵੀਰ ਆਉਂਦਾ ਆ, ਉਹ SDO ਆ, ਪੜ੍ਹਿਆ ਲਿਖਿਆ ਪਰਿਵਾਰ ਆ। ਕਈ ਵਿਚਾਰੇ ਚੰਡੀਗੜ੍ਹ ਦੇ ਫਸੇ ਹੋਏ ਨੇ ਜਿਹੜੇ ਲੋਕਲ ਸੀਗੇ। ਅਸੀਂ ਤਾਂ ਚਲੋ 200 ਕਿਲੋਮੀਟਰ ਦੂਰ ਤੋਂ ਫਸ ਗਏ, ਇੱਥੇ ਲੋਕਲ ਪਰਿਵਾਰ ਫਸੇ ਹੋਏ ਨੇ। ਇਹਨਾਂ ਲੋਕਾਂ ਨੇ ਜਾਲ ਹੀ ਇਦਾਂ ਦਾ ਬੁਣਿਆ ਹੋਇਆ ਮੱਕੜੀ ਵਾਂਗ ਕਿ ਜਦੋਂ ਇੱਕ ਵਾਰ ਬੰਦਾ ਇਹਨਾਂ ਦੇ ਟੱਚ 'ਚ ਆ ਗਿਆ, ਉਹ ਕਦੇ ਬਚ ਕੇ ਨਹੀਂ ਨਿਕਲ ਸਕਦਾ।
ਜਦੋਂ ਇਸ ਤਰ੍ਹਾਂ ਦਾ ਕੋਈ ਮਸਲਾ ਹੁੰਦਾ ਤੇ ਪ੍ਰਸ਼ਾਸਨ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਤੁਹਾਡੀ ਵੀ ਲੰਬਾ ਸਮਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲਦੀ ਰਹੀ ਹੈ, ਪਰ ਰੇੜਕਾ ਅਜੇ ਵੀ ਬਰਕਰਾਰ ਨਜ਼ਰ ਆਉਂਦਾ ਹੈ। ਪ੍ਰਸ਼ਾਸਨ ਦੇ ਨਾਲ ਟੇਬਲ ਟਾਕ ਕਰਨ ਤੋਂ ਬਾਅਦ ਮਸਲੇ ਦਾ ਹੱਲ ਕਿਉਂ ਨਹੀਂ ਹੋ ਸਕਿਆ?
ਪ੍ਰਸ਼ਾਸਨ ਚਾਹੁੰਦਾ ਹੀ ਨਹੀਂ ਮਸਲਾ ਹੱਲ ਹੋਵੇ।
ਜੇ ਕਿਉਂਕਿ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਔਨ ਕੈਮਰਾ ਕਹਿ ਰਿਹਾ, ਕਈ ਆਫੀਸਰ ਚੰਗੇ ਨੇ ਪਰ ਕਈ ਕਾਲੀਆਂ ਭੇਡਾਂ ਵਿੱਚ ਰਲੀਆਂ ਹੋਈਆਂ ਨੇ, ਜਿਹੜੀਆਂ ਕਿ ਡੇਲੀ ਦੀ ਰਿਪੋਰਟ ਦਿੰਦੀਆਂ ਨੇ ਕੌੜੇ ਨੂੰ ਕਿ ਅੱਜ ਕੀ ਹੋ ਰਿਹਾ, ਅੱਜ ਕਿਹੜੇ ਬੰਦੇ ਨੇ ਕਿਹੜੀ ਪੋਸਟ ਪਾਈ ਆ, ਕਿਹਨੇ ਫੇਸਬੁੱਕ ਤੇ ਕੀ ਅੱਜ ਤੇਰੇ ਬਾਰੇ ਲਿਖਿਆ, ਸਾਰੀ ਰਿਪੋਰਟ ਉਹਦੇ ਕੋਲ ਜਾ ਰਹੀ ਆ।
ਇਹ ਦਾਅਵਾ ਕਿਵੇਂ ਕਰ ਸਕਦੇ ਹੋ ਕਿ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਹੈ ਕੌੜੇ ਨੂੰ?
ਦੇਖੋ ਤੁਸੀਂ, ਸਾਡੇ ਮਸਲੇ ਹੱਲ ਨਹੀਂ ਹੋ ਰਹੇ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਤਾਂ ਕਿਉਂ ਨਾ ਕਾਲੀਆਂ ਭੇਡਾਂ ਹੋਣਗੀਆਂ ਵਿੱਚ? ਉਹ ਜੇ ਮੀਤ ਹੇਰ ਤੱਕ ਜਾ ਸਕਦਾ, ਉਹ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਮੀਤ ਹੇਰ ਦੇ ਸਕਦੇ ਆ, ਐਮਪੀ ਸਾਹਿਬ ਨੇ, ਮੰਤਰੀ, ਸਾਬਕਾ ਮੰਤਰੀ ਨੇ, ਤੇ ਉਹ ਦੱਸੋ ਤੁਸੀਂ ਵੀ ਮੇਰੇ ਵਰਗੇ ਬੰਦੇ ਨੂੰ ਨਹੀਂ ਕਿਸੇ ਨੇ ਅਵਾਰਡ ਦਿੱਤਾ, ਕਿੱਦਾਂ ਉਹਨਾਂ ਨੂੰ ਖੱਟੜ ਸਾਹਿਬ ਨੇ ਅਵਾਰਡ ਦਿੱਤਾ ਆ? ਇਹਨਾਂ ਨੇ ਪਹਿਲਾਂ ਪੁਣਛਾਨੀ ਕੀਤੀ ਉਹਨਾਂ ਨੂੰ ਅਵਾਰਡ ਦੇਣ ਲੱਗਿਆ? ਪੁਲਿਸ ਅੱਜ ਪ੍ਰਸ਼ਾਸਨ ਕਹਿ ਰਿਹਾ ਕਿ ਉਹ ਤਾਂ ਇਦਾਂ ਹੀ ਇਹ ਫੋਟੋ ਲਾਤੀ ਹੋਊ ਉਹਨਾਂ ਦੀ ਮੀਤ ਹੇਰ ਦੀ।
ਜਦੋਂ ਅਵਾਰਡ ਦਿੱਤਾ ਹੋ ਸਕਦਾ ਉਸ ਵੇਲੇ ਉਹਨਾਂ ਦਾ ਕੋਈ ਨਾ ਡਿਸਪਿਊਟ ਹੋਵੇ ਇਸ ਤਰੀਕੇ ਦਾ।
ਡਿਸਪਿਊਟ ਹੋਵੇ ਚਾਹੇ ਨਾ ਹੋਵੇ, ਪਰ ਉਹਨਾਂ ਦਾ ਬੈਕ ਤਾਂ ਦੇਖਣਾ ਚਾਹੀਦਾ ਨਾ ਕਿ ਇਹਨਾਂ ਦਾ ਪਿੱਛੇ ਕੀ ਰਿਕਾਰਡ ਆ, ਕਿੱਦਾਂ ਦੇ ਇਹ ਵੀਜ਼ੇ ਲਵਾ ਰਹੇ ਨੇ। ਸਿਰਫ ਤੇ ਸਿਰਫ ਚੋਣਾਂ ਦੇ ਵਿੱਚ ਫੰਡ ਜਿਹੜੇ ਵੱਡੇ ਪੱਧਰ ਤੇ ਇਹ ਲੋਕ ਇਦਾਂ ਦੇ ਲੋਕ ਆ ਜਿਹੜੇ ਫੰਡਿੰਗ ਕਰਦੇ ਨੇ ਵੱਡੇ ਪੱਧਰ ਤੇ ਸਿਆਸੀ ਪਾਰਟੀਆਂ ਨੂੰ, ਤੇ ਪਾਰਟੀਆਂ ਉਹਨਾਂ ਨੂੰ ਚੱਕ ਚੱਕ ਕੇ ਜਿਹੜੇ ਬੈਸਟ ਅਵਾਰਡ ਦੇਈ ਜਾਂਦੀਆਂ ਨੇ। ਅੱਜ ਪੁਲਿਸ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਕਿ ਉਹ ਫੋਟੋ ਖਿੱਚੀ ਹੋਊ ਉੱਦਾਂ ਹੀ ਕਿਤੇ, ਕਹਿੰਦੇ ਕਿ ਜਿੱਦਾਂ ਆਪਾਂ ਖੜੇ ਇੱਦਾਂ ਫੋਟੋ ਖਿੱਚ ਕੇ ਲੱਗ ਗਈ ਹੋਊ। ਪਰ ਤੁਸੀਂ ਇਹ ਦੇਖੋ, ਇੰਗਲਿਸ਼ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਨੇ, ਪੰਜਾਬੀ ਅਖਬਾਰਾਂ ਤੇ ਮੀਡੀਆ ਦੇ ਉੱਪਰ, ਚੈਨਲਾਂ ਦੇ ਉੱਪਰ ਖਬਰਾਂ ਚੱਲੀਆਂ ਹੋਈਆਂ ਨੇ, ਤਾਂ ਦੱਸੋ ਫਿਰ ਇਹ ਕਿੱਦਾਂ ਗਲਤ ਹੋ ਸਕਦਾ ਕਿ ਫੋਟੋ ਉਹਨਾਂ ਦੇ ਮਤਲਬ ਮੀਤ ਹੇਰ ਦੀ ਫੋਟੋ ਨਜਾਇਜ਼ ਲਾਈ ਹੈ? ਅਸੀਂ ਵਿਸ਼ਵਾਸ ਨਾ ਕਹਿੰਦੇ, ਅਸੀਂ ਧਾਲੀਵਾਲ ਸਾਹਿਬ ਕੋਲ ਗਏ, ਇੱਕ ਦਿਨ ਉਹਨਾਂ ਨੇ ਗੱਲ ਸੁਣੀ, ਕਹਿੰਦੇ ਵੀ ਤੁਹਾਡਾ ਮਸਲਾ ਸਵੇਰੇ ਹੀ ਹੱਲ ਕਰਵਾ ਦੇਣੇ, ਤੀਜੇ ਦਿਨ ਫੋਨ ਚੱਕਣੋਂ ਹਟ ਗਏ। ਜਿਹੜੇ ਮੰਤਰੀ ਸਾਹਿਬ ਕੋਲ ਚਲੇ ਜਾਈਦਾ ਉਹੀ ਫੋਨ ਬੰਦ, ਉਹੀ ਸਾਡੇ ਫੋਨ ਬੀਜ਼ੀ।
ਪ੍ਰਸ਼ਾਸਨ ਦੇ ਵੱਲੋਂ ਕਰੜੇ ਇੰਤਜ਼ਾਮ ਕੀਤੇ ਹੋਏ ਨੇ ਤੇ ਤੁਸੀਂ ਵੀ ਤਿਆਰੀ ਵਿੱਢ ਕੇ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ। ਕੀ ਲੱਗਦਾ ਕਿ ਹੁਣ ਗੱਲਬਾਤ ਕੋਈ ਸਿਰੇ ਲੱਗੂਗੀ ਜਾਂ ਇਸ ਤੋਂ ਅਗਲਾ ਜਿਹੜਾ ਤੁਹਾਡਾ ਰੁਖ ਕੀ ਹੋ ਸਕਦਾ?
ਮੈਨੂੰ ਨਹੀਂ ਲੱਗਦਾ। ਅਸੀਂ ਚੰਡੀਗੜ੍ਹ ਐਂਟਰ ਕਰਨਾ ਆ, ਅਸੀਂ ਸੀਐਮ ਹਾਊਸ ਦਾ ਘਿਰਾਓ ਕਰਨਾ ਆ, ਨਹੀਂ ਤਾਂ ਅਸੀਂ ਤਾਂ ਇੱਥੇ ਬੈਠੇ ਆ, ਇੱਥੇ ਹੀ ਬਵਾਂਗੇ ਤੇ ਇੱਥੇ ਹੀ ਲੰਗਰ ਪ੍ਰਸ਼ਾਦੇ ਚੱਲਣਗੇ। ਜਿੰਨੀ ਦੇਰ ਸਾਡਾ ਮਸਲਾ ਨਹੀਂ ਹੱਲ ਕਰਵਾਉਂਦੇ, ਅਸੀਂ ਫਿਰ ਘਰੇ ਨਹੀਂ ਜਾਵਾਂਗੇ। ਜਾਂ ਸਾਨੂੰ ਸੀਐਮ ਸਾਹਿਬ ਨਾਲ ਮਿਲਾ ਦੇਣ, ਜਾਂ ਸਾਡੀ ਮੀਟਿੰਗ ਕਰਵਾ ਦੇਣ, ਤੇ ਜਾਂ ਫਿਰ ਅਸੀਂ ਇਸੇ ਸੜਕ ਤੇ ਹੀ ਮਰਾਂਗੇ ਇੱਥੇ ਬੈਠ ਕੇ ਜੀ।
ਤੇ ਤੁਹਾਡੇ ਵੱਲੋਂ ਇਹ ਵੀ ਦਾਅਵਾ ਕੀਤਾ ਜਾਂਦਾ ਸੀ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਕੌੜਾ ਪਰਿਵਾਰ ਹੈ, ਉਹਨਾਂ ਦੀਆਂ ਇੱਥੇ ਕੋਠੀਆਂ ਨੇ, ਪ੍ਰਾਪਰਟੀਆਂ ਨੇ, ਉਹਨਾਂ ਦੇ ਵੱਲੇ ਵੀ ਕੋਈ ਇਸ ਤਰੀਕੇ ਦਾ ਕੋਈ ਰੁਖ ਕਰ ਸਕਦੇ ਹੋ, ਪ੍ਰਦਰਸ਼ਨ ਹੋ ਸਕਦਾ, ਬਾਹਰ ਕੋਈ ਧਰਨਾ ਲੱਗ ਸਕਦਾ, ਇਹ ਵੀ ਇਦਾਂ ਦਾ ਕੋਈ ਪਲਾਨ ਕੀਤਾ ਤੁਸੀਂ?
ਬਿਲਕੁਲ ਬਿਲਕੁਲ, ਜੇ ਸਾਡਾ ਅੱਜ ਕੋਈ ਸਾਨੂੰ ਨਹੀਂ ਹੱਲ ਹੁੰਦਾ ਸਾਡਾ ਦਿਖਦਾ, ਤਾਂ ਅਸੀਂ ਉਹਦੀ ਕੋਠੀ ਦਾ ਘਿਰਾਓ ਵੀ ਕਰਾਂਗੇ, ਉਹਦਾ ਪਿੰਡ ਘਰ ਆ ਉਹਦੇ ਬਾਹਰ ਮੂਹਰੇ ਵੀ ਧਰਨਾ ਲਾਵਾਂਗੇ। ਜਿਹੜੀ ਇੱਥੇ 91 ਸੈਕਟਰ ਦੇ ਕੋਠੀ ਆ 380 ਨੰਬਰ, ਅਸੀਂ ਉਹਦੇ ਬਾਹਰ ਵੀ ਧਰਨਾ ਲਾ ਸਕਦੇ ਹਾਂ। ਸਾਡੀ ਸਾਰੀ ਟੀਮ ਬੈਠੀ ਹੈ ਇੱਥੇ, ਅਸੀਂ ਮੀਟਿੰਗ ਕਰਾਂਗੇ ਹੁਣੇ ਥੋੜ੍ਹੇ ਸਮੇਂ ਤੱਕ, ਉਸ ਤੋਂ ਬਾਅਦ ਅਗਲੀ ਜਿਹੜੀ ਕਾਲ ਆ ਅਸੀਂ ਇੱਥੇ ਹੀ ਦੇਵਾਂਗੇ। ਜਿੱਦਾਂ ਦਾ ਮਾਹੌਲ ਬਣੂਗਾ ਉੱਦਾਂ ਦੀ ਕਾਲ ਦੇਵਾਂਗੇ। ਅਸੀਂ ਖਾਲੀ ਹੱਥ ਘਰਾਂ ਨੂੰ ਵਾਪਸ ਨਹੀਂ ਜਾ ਸਕਦੇ।
ਬਿਲਕੁਲ, ਕੌੜਾ ਪਰਿਵਾਰ ਦੇ ਜਿਹੜੇ ਮੁੱਖ ਕਹਿ ਸਕਦੇ ਹਾਂ ਕਿ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਕੁਲਵੀਰ ਕੌੜਾ ਤੇ ਰੀਤ ਕੌੜਾ ਦੇ ਖਿਲਾਫ ਜਿਹੜਾ ਤਕਰੀਬਨ 1500 ਦੇ ਕਰੀਬ ਜਿਹੜੇ ਪੀੜਤ ਪਰਿਵਾਰ ਨੇ, ਜਿਨ੍ਹਾਂ ਦੀ ਅਮਾਉਂਟ ਤਕਰੀਬਨ 600 ਦੇ ਕਰੀਬ ਬਣਦੀ ਹੈ, 600 ਕਰੋੜ ਦੇ ਕਰੀਬ ਬਣਦੀ ਹੈ, ਤਾਂ ਇਹਨਾਂ ਦੇ ਵਿਰੋਧ ਦੇ ਵਿੱਚ ਲਗਾਤਾਰ ਜਿਹੜੇ ਪੀੜਤ ਨੇ ਉਹਨਾਂ ਦੇ ਵੱਲੋਂ ਸੰਘਰਸ਼ ਵਿੱਢਿਆ ਹੋਇਆ ਹੈ ਕਿ ਜਿਹੜੀ ਸਾਡੀ ਵੱਡੀ ਅਮਾਉਂਟ ਹੈ ਉਸ ਅਮਾਉਂਟ ਨੂੰ ਵਾਪਸ ਕੀਤਾ ਜਾਵੇ। ਦੇਖਣਾ ਹੋਵੇਗਾ ਇਸ ਤੋਂ ਬਾਅਦ ਕਿਹੜੇ ਨਤੀਜੇ ਕਿਸ ਤਰੀਕੇ ਦੇ ਨਾਲ ਸਾਹਮਣੇ ਆਉਂਦੇ ਹੈ ਔਰ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਣ ਤੋਂ ਬਾਅਦ ਕੀ ਰੁਖ ਇਹਨਾਂ ਜਥੇਬੰਦੀਆਂ ਦੇ ਵੱਲੋਂ ਜਾਂ ਪੀੜਤ ਪਰਿਵਾਰਾਂ ਦੇ ਵੱਲੋਂ ਅਪਣਾਇਆ ਜਾਂਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।